ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਪੈ ਗਿਆ ਬਰਨਾਲਾ। ਕਾਫੀ ਪਸ਼ੂ ਦਿਖਾ ਦਾਂਗੇ ਬਾਈ ਕੋਲੇ। ਇੱਕ ਤਾਂ ਦਿਖਾ ਦਾਂਗੇ ਤੁਹਾਨੂੰ ਨੀਲੀ ਰਾਵੀ ਦੀ ਛੋਟੀ ਕੱਟੀ ਆ, ਮੀਣੀ ਸਿੰਗ ਹਲਦੇ ਆ, ਤੇ ਇੱਕ ਜਰਸੀ ਨਸਲ ਦੀ ਵੱਛੀ, ਇੱਕ ਪਾਲਣ ਵਾਲੀ ਕੱਟੀ, ਤੇ ਇੱਕ ਵਹਿੜ ਦਿਖਾ ਦਾਂਗੇ ਇੱਧਰਲੇ ਬੰਨੇ ਸਿੰਗਾਂ ਵਾਲੀ, ਤੇ ਇੱਕ ਪਹਿਲਣ ਵੱਛੀ ਆ ਦਿਖਾ ਦਾਂਗੇ ਤੁਹਾਨੂੰ। ਤਾਜੀ ਸੂਈ ਆ ਬਿਲਕੁਲ। ਤੇ ਬਾਕੀ ਸਮਾਂ ਤੁਹਾਨੂੰ ਮੈਂ ਦੱਸ ਦੇਣਾ, ਸਮਾਂ ਹੈਗਾ 12 ਕੁ ਵਜੇ ਦਾ, ਉਹ ਹਿਸਾਬ ਨਾਲ ਅਡਰ ਦੀ ਜੱਜਮੈਂਟ ਕਰ ਲਿਓ। ਤੇ ਇੱਕ ਆ ਝੋਟੀ ਆ ਤਾਜੀ ਸੂਈ, ਤੇ ਇਹਦੇ ਨਾਲ ਵੀ ਗਰੀ ਕੱਟੀ ਆ, ਉਹ ਖੜੀ ਆ, ਚੌਥਾ ਕੁ ਦਿਨ ਸੂਈ ਨੂੰ ਆ, ਚੰਗਾ ਬੋਲਾ ਹਾਜ਼ਰ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਜੀ ਫਿਰ, ਹੋਰ ਕਿਵੇਂ ਆ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਆ ਜਾ ਇਹਨੂੰ।
ਠੀਕ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਜੀ।
ਮੇਰਾ ਖਿਆਲ ਆ ਸੀਜ਼ਨ ਦੀ ਐਤਕੀ ਦੂਜੀ ਵੀਡੀਓ ਹੈ ਨਾ?
ਹਾਂਜੀ, ਦੂਜੀ ਵੀਡੀਓ।
ਕਿਵੇਂ ਬਣਿਆ ਜਿਹੜੀ ਪਹਿਲੀ ਪਾਈ ਸੀ?
ਵਧੀਆ ਬਣੇ, ਵਧੀਆ ਮਾਲ ਵਿਕੇ।
ਸਾਰੇ ਵਿਕ ਗਏ?
ਸਾਰਾ ਹੱਥ ਨੂੰ ਵਿਕਦੇ।
ਠੀਕ ਆ ਗੱਲ। ਤੇ ਸ਼ੁਰੂਆਤ ਇੱਥੋਂ ਕਰਦੀ ਝੋਟੀ ਤੋਂ?
ਜਿੱਥੋਂ ਮਰਜ਼ੀ ਕਰ ਲਓ।
ਆ ਮਾਰ ਗੈਰੀ, ਆ ਮੱਝ ਤੇ ਮਾਰ ਦੇ ਕੈਮਰਾ। ਸੂਆ ਕਿਹੜਾ ਕਿ ਜੀ ਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ, ਨਾਲ ਬੱਚਾ ਕੀ ਆ?
ਕੱਟੀ ਹੈ ਜੀ।
ਆ ਕੱਟੀ ਵੀ ਦਿਖਾ ਦੇ ਗੈਰੀ ਵਿਊ ਕਰਕੇ ਤੁਹਾਨੂੰ, ਨਾਲ ਕੱਟੀ ਵੀ ਬਹੁਤ ਸ਼ਾਨਦਾਰ ਆ ਗਈ।
ਚੌਥਾ ਦਿਨ ਚੌਥਾ ਦਿਨ ਹੋਇਆ ਸੂਈ ਨੂੰ।
ਆ ਕੱਟੀ ਵੀ ਫੁੱਲ ਲੈਂਥ ਵਾਲੀ ਆ, ਤੋਰ ਖੋਲ ਕੇ। ਚੌਥਾ ਦਿਨ ਸੂਈ ਨੂੰ ਆ, ਤੇ ਕਿੰਨੀ ਕੁ ਬੌਲੀ ਹਾਜ਼ਰ ਹੈ?
ਬੌਲੀ ਵੀਰੇ 8-9 ਕਿਲੋ ਹੈਗੀ ਆ ਹਾਜ਼ਰ ਜੀ ਨੂੰ।
8 ਤੋਂ 9 ਕਿਲੋ ਹਾਜ਼ਰ ਹੈਗੀ ਆ ਚੌਥੇ ਦਿਨ।
ਹਾਂਜੀ, ਹਾਜ਼ਰ ਜੀ, ਹਾਜ਼ਰ ਜੀ, ਹਾਜ਼ਰ।
ਕਿੰਨਾ ਕੁ ਦੁੱਧ ਦਾ ਉਮੀਦ ਆ ਵੀ ਕਿੰਨਾ ਕੁ ਪਾ ਸਕਦੀ?
ਦੁੱਧ 13-14 ਕਿਲੋ ਪਾ ਦੋ ਬਾਈ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ ਪਾ ਦੂ 13-14 ਦੇ ਆਟੇ ਬਟੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਜਿਹੜਾ ਸਮਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਸਵੇਰ ਦੀ ਚਵਾਈ ਆ ਜਿਹੜੀ ਪਸ਼ੂਆਂ ਦੀ ਚਵਾਈ ਬਾਈ ਕਹਿੰਦਾ 6 ਵਜੇ ਆਪਾਂ ਨੇ ਕੀਤੀ ਹੋਈ ਆ। ਕੋਈ ਬਾਜ਼ਾਰ ਨਹੀਂ ਲੱਗੇ ਹੋਏ, ਕੋਈ ਚਵਾਈ ਨਹੀਂ ਰੋਕੀ ਹੋਈ ਕਿਸੇ ਵੀ ਪਸ਼ੂ ਦੀ। ਥੋੜਾ ਜਿਹਾ ਬੱਚੇ ਦਾ ਕਰਦੀ ਆ ਨਾ।
ਹਾਂ, ਬੱਚੇ।
ਬੋਚ ਕੇ ਹੌਲੀ ਹੌਲੀ। ਚਵਾਈ ਦੀ ਕਿਵੇਂ ਉਸਤਾਦ?
ਚਵਾਈ ਦਾ ਬਾਹਲੀ ਪੋਲੀ ਆ ਵੀਰੇ, ਰੂੰ ਵਰਗੀ ਧਾਰ ਬੜਾ ਜਵਾਕ ਚੋ ਜਲੇ।
ਫੋਕੀ ਜਮਾ?
ਹਾਂ, ਜਮਾ।
ਆ ਚਵਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਆ, ਜਿਹੜਾ ਮਰਜੀ ਸੱਜਣ ਚੋਲੇ। ਸਮਾਂ
ਇਹ ਬੱਚੇ ਕਰਕੇ ਕਰਦੀ ਥੋੜਾ ਜਿਹਾ।
ਤੁਹਾਨੂੰ ਬੱਚਾ ਲਾ ਕੇ ਵੀ ਦਿਖਾਣ ਦੇ ਦੁਆ ਤੇ, ਕਿਉਂਕਿ ਸਮਾਂ ਪਿਆ ਚਵਾਈ ਚ ਕਾਫੀ, ਤੇ ਫਿਰ ਪਸ਼ੂ ਮੱਚਣ ਲੱਗ ਪੈਂਦਾ ਥੱਲੇ।
ਯਾਰ ਪੂਰਨੀ ਕਹਿੰਦਾ ਕਿ ਮਰਜ਼ੀ ਲੈ, ਕੋਈ ਇਹੋ ਜਿਹੀ ਗੱਲ ਹੀ ਨਹੀਂ, ਲੈ ਫੜ, ਇਹ ਮਰਜ਼ੀ ਕੋਈ ਲੈ, ਇਹ ਚੱਕਰ ਹੀ ਲੈ।
ਆਹੋ ਹੀ ਬੰਨੇ ਬਾਈ ਮਾੜਾ ਜਿਹਾ ਇੱਥੋਂ ਇੱਥੋਂ ਕਰੀ ਥਣ ਥਣ ਦਾ।
ਲੈ ਜੀ, ਲੈ। ਕਿ ਮਰਜ਼ੀ ਦਿਖਾਈ ਵੀਰੇ, ਇਹ ਬੱਚੇ ਕਰਕੇ ਥੋੜਾ ਜਿਹਾ ਕਰਦੀ ਆ।
ਠੀਕ ਹੈ, ਝੋਟੀ ਸਾਫ ਸੁਥਰੀ ਆ ਗਈ।
ਮਰਜ਼ੀ ਲੈ।
ਤੇ ਚਵਾਈ ਦੀ ਬਾਈ ਕਹਿੰਦਾ ਹੈਗੀ ਆ 100 ਦੀ 100 ਬਿਲਕੁਲ। ਤੇ ਸੁਭਾਅ ਇਹਦਾ ਗਾਵਾਂ ਵਰਗਾ ਹੀ ਆ, ਠੰਡੀ ਸੀਲ ਹੈ।
ਫੇਰ ਹੀ ਕੋਈ ਚੱਕਰ।
ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ।
ਫੇਰ ਹੀ ਕੋਈ ਚੱਕਰ ਨਹੀਂ।
ਇੱਕ ਮਿੰਟ, ਇੱਧਰ ਨੂੰ ਜਦੋਂ ਜਾਊਗੀ ਨਾ ਗੈਰੀ, ਇੱਥੋਂ ਅਡਰ ਕੁਆਲਿਟੀ ਚੈੱਕ ਕਰਾ ਦੀ, ਕਿਉਂਕਿ ਖਾਲੀ ਆ ਥੱਲੋਂ ਬਿਲਕੁਲ। ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਛੱਡਿਆ ਨਹੀਂ ਹੋਇਆ ਇਹ ਥੱਲੇ ਦੁੱਧ ਕੋਈ।
6 ਬਾਈ ਚੋਈ ਚਵਾਈ ਕਰੀ ਹੋਈ ਹੈ ਜੀ।
ਠੀਕ ਆ ਗੱਲ, ਡੰਗ ਤੇ ਬਣਦੀ ਆ ਸੋਹਣੀ।
ਹਾਂਜੀ, ਪੂਰੀ ਵੀਰੇ, ਹੱਥ ਨੂੰ ਦੇਖਿਆ ਪੂਰੀ ਫੁੱਲ ਬਣਦੀ।
ਚਵਾਈ ਦੀ ਪੋਲੀ ਜਮਾ।
ਪੋਲੀ ਹੈ ਜੀ। ਆ ਦਿਨ ਵੀ ਚੌਥਾ ਹੋਇਆ ਬਾਈ, ਇਹ ਆਪਾਂ ਕਿਹੜਾ ਝੂਠ ਮਾਰਦਾ ਵੀ 8-9 ਕਿਲੋ ਬੋਲਾ ਹੈਗਾ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂਗਾ ਬਾਈ?
ਇੱਕ ਪੰਜ ਦੀ ਦੇ ਦਾਂਗੇ ਜੀ।
ਜਮੀ ਫਿਕਸ ਜੀ, ਲੈਣ ਦੇਣ ਵਾਲਾ ਰੇਟ।
ਲੱਖ ਦੀ ਦੇ ਦਾਂਗੇ ਪੂਰੇ ਜੀ।
ਪੂਰੇ ਦੀ?
ਹਾਂਜੀ।
ਆ ਪੂਰੇ ਲੱਖ ਦੀ ਬਾਈ ਕਹਿੰਦਾ ਛੱਡ ਦਾਂਗੇ। ਥਣ ਦਾ ਸਾਈਜ਼ ਵੀ ਸੋਹਣਾ ਤੇ ਸੁਭਾਅ ਦੀ ਵੀ ਠੰਡੀ ਆ।
ਠੰਡੀ ਯਾਰ, ਕਿ ਮਰਜ਼ੀ ਕੋਈ ਬਾਤ ਤੇ ਕਿ ਮਰਜ਼ੀ ਫਿਰ ਲੈ ਚੱਕ ਲੈ। ਐ ਕੋਈ ਚੱਕਰ ਹੀ ਨਹੀਂ, ਲੈ ਜਵਾਕ ਬੈਠਾ
ਤੇ ਹੁਣ ਆ ਜਾ ਗੈਰੀ ਇੱਧਰਲੇ ਬੰਨੇ 2 ਨੰਬਰ ਵਾਲੀ ਆ ਵੱਛੀ ਦਿਖਾ ਦੇ, ਕੱਦ ਵੀ ਫੁੱਲ ਆ ਗਿਆ ਇਹਦਾ ਤੇ ਬਾਕੀ ਅਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ ਇੱਥੋਂ।
ਆਰਡਰ ਬਹੁਤ ਸੋਹਣਾ ਰੱਖਦੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਆ। ਦੰਦ ਤਾਂ ਨਹੀਂ ਦੇਖੇ?
ਮੈਂ ਦੇਖੀ ਨਹੀਂ ਦੰਦਾਂ, ਦੇਖਣ ਵਾਲੇ ਮੈਂ ਦੇਖੀ ਨਹੀਂ ਹੈਗੇ।
ਮੇਰੇ ਹਿਸਾਬ ਨਾਲ 2 ਜਾਂ 4 ਹੀ ਹੋਣੀ ਚਾਹੀਦੀ ਆ ਦੰਦਾਂ 'ਚ।
ਹਾਂ, ਅੱਜ ਤੀਜਾ ਦਿਨ ਆ ਸੂਈ ਨੂੰ ਜੀ।
ਤੋਰ ਬਾਈ ਖੋਲ ਕੇ। ਕੱਦ ਆ ਗਿਆ ਵੱਛੀ ਦਾ ਫੁੱਲ। ਤੀਜੇ ਦਿਨ ਦੀ ਸੂਈ ਕੋਲ ਕਿੰਨੀ ਬੌਲੀ ਹਾਜ਼ਰ ਹੈ?
ਵੀਰੇ ਬੌਲੀ ਮੇਰੀ ਗੱਲ ਸੁਣ ਲਾ, ਹੋਊ ਮੇਰੇ ਹਿਸਾਬ 'ਚ 8 ਕਿਲੋ ਬੌਲੀ ਜੇ।
8-9 ਕਿਲੋ
ਹਾਂ, ਉਹਦਾ ਫਾਇਦਾ ਝੂਠ ਨਹੀਂ ਮਾਰਨਾ, ਫਾਇਦਾ ਆ ਕੇ ਇੰਨਾ ਜੀ ਫਲਾਨਾ ਜੀ, ਤੜਕੇ ਸਾਫ਼ ਕਰਤੀ ਜਮਾ।
ਜਮਾ ਸਾਫ।
ਹਾਂ, ਤੜਕੇ ਸਾਫ਼ ਕਰਤੀ।
ਮੈਂ ਵਪਾਰੀ ਦਾ ਕਹਿੰਦਾ 14-15 ਕਿਲੋ ਆ,
ਨਾ ਆਪਾਂ ਨਹੀਂ ਕਹਿੰਦੇ ਵੀਰੇ, ਊਈਂ ਲਾ ਜਾ ਕੇ ਇੱਥੇ ਲਾਂਭੇ ਦੇ ਫਾਇਦਾ ਕੀ ਗੱਲਾਂ ਦਾ।
ਤੇ ਆਰਡਰ ਰੱਖੂ ਬਿਲਕੁਲ ਨਾਲ ਲੱਗਵਾ, ਕਿਉਂਕਿ ਪਹਿਲਣ ਆ, ਹਲੇ ਚਵਾਈਆਂ ਲੱਗ ਕੇ ਬਣੂਗੀ ਵੱਛੀ ਜਾ ਕੇ ਅੱਗੇ।
ਇਹ ਦੋ ਚਵਾਈਆਂ ਲੱਗੇ ਨੇ।
ਹਾਂ, ਕੱਦ ਸੋਹਣਾ ਰੱਖਦੀ ਆ। ਘੁਮਾ ਲਾ ਬਾਈ ਇੱਥੋਂ, ਇੱਥੋਂ ਘੁਮਾ ਕੇ ਮਾੜੀ ਜਿਹੀ ਲਿਆ ਇਹਨੂੰ, ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੇ।
ਲੈ
ਲਿਆ ਬਾਈ। ਤੇ ਸੁਭਾਅ ਦੀ ਠੰਡੀ ਆ, ਥਣ ਸਿੰਗਲ ਚਾਰ ਨੇ, ਕੱਦ ਫੁੱਲ ਵੱਡਾ।
ਇਹ ਠੰਡੀ ਨੂੰ ਲੈ ਕੇ ਮਾਰੀ, ਲੈ ਲੈ ਇਹ ਮਾਰੀ, ਲੈ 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 ਲੈ
ਇੱਥੋਂ ਦਿਖਾ ਗਹਿਰੀ, ਸ਼ਕੀਨ ਸ਼ਕੂਨ ਫੁੱਲ ਆ ਗਈ।
ਲੈ ਕੇ ਮਰਜੀ ਬੈਠਾ, ਲੈ ਲੈ ਇਹ ਮਰਜੀ ਕਿਸੇ ਲੈ ਲੈ।
ਆ ਲੈ ਚੱਲ ਬਾਈ ਅੰਦਰ ਨੂੰ ਲੈ ਚੱਲ, ਲੈ ਚੱਲ। ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਜੀ।
ਆ ਨਾਲ ਆ ਗਿਆ ਬੱਚਾ। ਸੂਆ ਆ ਗਈ ਪਹਿਲਾਂ ਤੇ ਚਵਾਈਆਂ ਬਾਈ ਕਹਿੰਦਾ ਦੋ ਲੱਗੀਆਂ। ਕਿੰਨਵਾਂ ਦਿਨ ਦੱਸਿਆ ਸੂਈ ਨੂੰ?
ਪਰਸੋਂ ਹੱਥ ਨੇ ਸੂਈ ਆ ਬਾਈ।
ਅੱਛਾ, ਪਰਸੋਂ ਆਥਣ ਦੀ ਸੂਈ ਵੀ ਆ।
ਹਾਂ, 7 ਵਜੇ।
ਠੀਕ ਆ ਗੱਲ ਆ। ਤੇ 8 ਤੋਂ 9 ਕਿਲੋ ਬੋਲਾ ਬਾਈ ਕਹਿੰਦਾ ਹੁਣ ਹਾਜ਼ਰ ਆ, ਜਿੰਨਾ ਕੁ ਹੈਗਾ ਦੱਸਣਾ ਉਨਾ ਹੀ ਆ, ਨਹੀਂ ਅਗਲਾ ਕਹਿੰਦਾ 13 ਕਿਲੋ ਆ, 14 ਕਿਲੋ ਆ।
ਵੀਰੇ ਝੂਠ ਨਹੀਂ ਮਾਰਨਾ, ਆਪਾਂ ਰੋਜ਼ ਵੀਡੀਓ ਪਾਉਣੀ, ਗੱਲ ਸੁਣ ਲੈ, ਇੱਕ ਦੋ ਛੱਡ ਕੇ ਆਪਾਂ ਝੂਠ ਮਾਰਨਾ ਨਹੀਂ।
ਠੀਕ ਆ। ਤੇ ਕੱਦ ਦਿਖਾ ਦੀ ਗਹਿਰੀ, ਕੱਦ ਵੱਛੀ ਸੋਹਣਾ ਰੱਖਦੀ ਆ ਤੇ ਸੁਭਾਅ ਦੀ ਠੰਡੀ ਆ, ਥੱਲੋਂ ਸਾਫ਼ ਆ ਬਿਲਕੁਲ।
ਕਿੰਨਾ ਹੋਰ ਨਾ ਦੱਸਾਂਗੇ। ਹਾਂ, ਹੁਣ ਜਾ ਕੇ ਮੈਂ ਹੁਣ ਵੀਰੇ ਮੈਂ ਕਹੀ 15 ਕਿਲੋ 16 ਕਿਲੋ, ਫਾਇਦਾ ਕੀ ਹੈ? ਕਿ ਮਰਜੀ ਬੈਠੋ, ਕੋਈ ਗੱਲ ਨਹੀਂ, ਲੈ ਕੇ ਮਰਜੀ ਬੈਠ, ਧਾਰ ਮਰਜੀ, ਪੋਲੀ ਧਾਰ ਬਹੁਤ ਹੈ।
ਹਾਂ, ਚਵਾਈ ਦੀ ਸੋਹਣੀ ਆ ਨਾ। ਹਾਂ, ਚਵਾਈ ਦੀ ਆ ਗਈ ਫੁੱਲ ਫੋਕੀ, ਕਿਉਂਕਿ ਬੱਚਾ ਬੁੱਚਾ ਲਾਵਾਂਗੇ ਜਦੋਂ ਥਣ ਕੱਢੂਗੀ ਤੇ ਜਿਵੇਂ ਜਿਵੇਂ ਚਵਾਈਆਂ ਲੱਗਣਗੀਆਂ ਜਾ ਕੇ ਅੱਗੇ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇਹਦਾ ਅੱਜ ਦਾ ਰੇਟ ਕੀ ਆ ਬਾਈ?
65,000 ਦੀ ਦੇ ਦਾਂਗੇ ਜੀ।
ਜਮੀ ਫਿਕਸ ਫਿਕਸ ਜੀ।
62,000 ਦੀ ਦੇ ਦਾਂਗੇ। ਹਾਂਜੀ,
ਆ ਬਾਟ ਦੀ ਬਾਈ ਕਹਿੰਦਾ ਦੇ ਦਾਂਗੇ। ਸੂਆ ਪਹਿਲਾ, ਚਵਾਈਆਂ ਇਹਦੀਆਂ ਲੱਗਣੀਆਂ ਨੇ ਜਿੱਦਾਂ ਜਿੱਦਾਂ ਉੱਦਾਂ ਉੱਦਾਂ ਬੈਠਨੇ ਜਾ ਕੇ ਸੱਜਣੋਂ ਅੱਗੇ ਹੋਣਾ ਰੈਡੀ।
ਪੂਰਨੀ ਕਰਨੀ ਮਰਜੀ ਲੈ, ਜਵਾਕ ਬੈਠ ਲੈ, ਫੜ ਲੈ ਲੈ ਫੜ ਲੈ ਲੈ ਫੜ ਲੈ ਲੈ ਦੇਖ ਇਹ ਚੂਨੀ ਦੇ ਮਰਜੀ ਇਹ ਲੈ ਕਹਿੰਦਾ ਲੈ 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 ਦੇਖ
ਸੁਭਾਅ ਦੀ ਬਾਹਲੀ ਠੰਡੀ ਆ ਗਈ ਬਿਲਕੁਲ। 8 ਤੋਂ 9 ਕਿਲੋ ਬੋਲਾ ਹੁਣ ਹਾਜ਼ਰ ਆ। ਕਿੰਨਾ ਕੁ ਦੁੱਧ ਪਾ ਦੂਗੀ ਆਈਡੀਆ ਜਾਂ ਹੈ ਉਸਤਾਦ?
ਹੈ ਵੀਰੇ, ਮੈਂ ਨਹੀਂ ਕਹਿੰਦਾ, ਆਪ ਹੀ ਦੇਖੇ, ਮੈਂ ਨਹੀਂ ਕਹਿੰਦਾ।
ਆਈਡੀਆ ਜਾਂ ਦੁੱਧ ਕਿੰਨਾ ਪਾ ਦੂ? ਠੀਕ ਹੈ ਗੱਲ, ਜਿੰਨਾ ਕੁ ਅੱਜ ਹੈਗਾ ਉਨੀ ਦੱਸਾਂਗੇ।
ਉਹਦਾ ਕੱਲ, ਹਾਂ, ਕੱਲ ਨੂੰ ਵੀਡੀਓ ਮੈਨੂੰ ਕੋਈ ਐਂ ਫਲਾਣਾ ਜਿਹੜਾ 20 ਵੀ ਤੇਰੇ 15 ਵੀ ਤੇਰੇ 12 ਵੀ ਤੇਰੇ, ਕੀ ਪਤਾ ਲੱਗਦਾ, ਕੋਈ ਪਤਾ ਨਹੀਂ ਲੱਗਦਾ।
ਠੀਕ ਹੈ ਗੱਲ।
ਆਪਣੇ ਕੋਲ ਤਾਂ ਆਈ ਹੈ।
ਤੇ ਹੁਣ ਮਾਰਦੇ ਕਰੀ ਆ ਸਿੰਗਾਂ ਵਾਲੀ ਬੈਠ ਤੇ ਤੋਰ ਖੋਲ ਕੇ ਬਾਈ। ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ ਜੀ।
ਇਹਦਾ ਸੂਆ ਆ ਗਿਆ ਦੂਜਾ। ਬੱਚਾ ਕੀ ਆ ਨਾਲ?
ਬੱਚਾ ਜੀ।
ਨਾਲ ਬੱਚਾ। ਕਿੰਨੇ ਕੁ ਦਿਨ ਦੀ ਸੂਈ ਆ?
ਮਹੀਨੇ ਕੇ ਸੂਏ ਜੀ।
ਮਹੀਨੇ ਦੀ।
ਹਾਂਜੀ, 11 ਕਿਲੋ ਜੀ।
ਦੁੱਧ ਹਾਜ਼ਰ ਕਿੰਨਾ ਹੁਣ? 11 ਕਿਲੋ ਦਾ, ਮੱਝ ਵਰਗਾ ਹੀ ਹੋਊ 11।
ਜਮਾ 45 46 ਰੁਪਏ ਪੈਂਦਾ।
ਠੀਕ ਹੈ ਗੱਲ, ਇੱਕ ਮੱਝ ਦਾ ਹੀ ਮੁਕਾਬਲਾ ਕਰਦੀ ਆ।
ਹਾਂਜੀ ਹਾਂਜੀ।
ਘੁਮਾ ਲਿਆ ਇੱਥੋਂ। 11-12 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਹਾਜ਼ਰ।
ਸੀਲ ਠੰਡੀ ਬਾਹਲੀ ਆ ਤਾਂ ਊਈਂ ਆ ਜਾਂ ਕਰਿਆ ਬਾਹਲੀ ਠੰਡੀ, ਕਿ ਮਰਜ਼ੀ ਤੋਰੀ ਫਿਰ ਇਹਨੂੰ, ਫਿਰ ਕਿਸੇ ਨੂੰ ਕੁਛ ਨਹੀਂ ਕਹਿੰਦੀ।
ਠੀਕ ਹੈ ਗੱਲ।
ਮੈਂ ਊਈਂ ਉੱਪਰ ਆਇਆ ਕਰਨ ਲੱਗ ਜਾਂਦਾ ਘਰ, ਕੁਛ ਨਹੀਂ ਕਹਿੰਦੀ ਕਿਸੇ ਨੂੰ।
ਸੁਭਾਅ ਦੀ ਆ ਗਈ ਠੰਡੀ ਤੇ ਸਿੰਗ ਆ ਗਿਆ ਇਹਦਾ ਗੋਲ, ਤਿੱਖਾ ਨਹੀਂ ਹੈਗਾ ਉੱਤੋਂ। ਦੁੱਧ ਬਾਈ ਕਹਿੰਦਾ ਹੈਗਾ 11 ਕਿਲੋ, 11 ਕਿਲੋ ਹਾਜ਼ਰ, ਇੱਕ ਮੱਝ ਦੇ ਬਰਾਬਰ ਹੀ ਆ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਦੇ ਹੈ?
ਇਹ 32,000 ਦੀ ਦੇ ਦਾਂਗੇ ਜੀ। 32,000 ਦੀ ਦੇਵਾਂਗੇ।
32 ਦੀ। ਤੇ ਜੋੜੇ ਹੀ ਪਾ ਲਿਆ ਕਿਸੇ ਨੇ ਹੈ?
ਹਾਂਜੀ, ਛੋਟ ਕਰਾਂਗੇ, ਜੋੜੇ ਕਰ ਦੂੰ ਮੰਨਦਨ ਮਾਰ ਕਰ ਦੂੰ ਮੰਨ
2 ਜਾਂ ਇਹਦਾ ਡਾ ਦੀ ਉਤਲਾ, 2 ਜਾਂ ਇਹਦਾ ਡਾ ਦੀ, 90 ਹੋ ਗਿਆ।
ਨਾ ਤੈਨੂੰ ਚੱਲ ਕਰ ਦੋ ਜੀ, ਕਿਵੇਂ ਮਰਜ਼ੀ ਕਰ ਕਰ ਠੀਕ ਹੈ ਜੀ, ਕਰ ਦੋ।
ਹੈਂ? 90 ਦਾ ਜੋੜਾ। ਹਾਂ, 90 ਦਾ ਬਾਈ ਕਹਿੰਦਾ ਕਰਦਾ ਏ, ਕੋਈ ਨਹੀਂ। ਤੇ ਹੁਣ ਗੈਰੀ ਆ ਕੱਟੀ ਤੇ ਮਾਰਦੇ ਕੈਮਰਾ, ਧੋਰ ਖੋਲ ਕੇ। ਥਣ ਸਿੰਗਲ ਚਾਰ ਹੀ ਨੇ?
ਪੂਰੇ ਚਾਰ ਯਾਰ ਕੱਟੀ ਦੇ ਮੂੰਹ ਦੇਖ ਵਿੱਚ ਦੇਖ।
ਫਾਲਤੂ ਤਾਂ ਨਹੀਂ? ਠੀਕ ਹੈ ਗੱਲ।
ਦੇਖ ਲੈ ਕਹਿੰਦਾ।
ਅੱਗੇ ਜੀ ਕਹਿੰਦਾ ਮੂੰਹ ਹੀ ਦੇਖ ਲੈ ਚਾਹੇ ਵਿੱਚ।
ਹੈਂ, ਹਾਂ, ਉਹੀ ਗੱਲ ਹੈ।
ਦੰਦਾਂ 'ਚ ਕਿਵੇਂ ਬਾਈ?
ਦੰਦਾਂ 'ਚ ਖੀਰੀ ਆ ਵੀਰੇ। ਹਾਂ, ਉਮਰ ਦੇਖੋ, ਖੀਰੀ ਲਾ ਲਓ ਕਿੰਨੇ ਚਿਰ ਦੀ ਮੰਨਦੀ ਹੈ।
ਅੱਛਾ, ਕਿੰਨੀ ਉਮਰ ਹੋ ਗਈ ਦੀ? ਠੀਕ ਹੈ ਗੱਲ। ਕੱਦ ਕਾਠ ਸੋਹਣਾ ਰੱਖਦੇ ਆ, ਥੋੜੀ ਜਿਹੀ ਘੱਟ ਟੈਲ 'ਚੋਂ ਆਈ ਹੋਈ ਆ ਨਾ?
ਹਾਂਜੀ ਹਾਂਜੀ।
ਥੋੜੀ ਜਿਹੀ ਘੱਟ ਸਾਂਭ 'ਚੋਂ ਆਈ ਹੋਈ ਆ ਕਿਸੇ ਸੱਜਣ ਕੋਲੋਂ।
ਅਗਲਾ ਮੰਗ ਲਾਂਗਾ ਨਾ, ਕੋਈ ਹੈ ਨਹੀਂ। ਚੱਲ ਮੈਂ ਕਦੀ ਜਾਂਦਾ ਕੋਲੇ ਬੰਦਾ ਰੇ ਕਹਿੰਦਾ ਕੱਟੀ ਹੈਗੀ ਆ ਭਾਈ, ਹੈਗੀ ਆ ਜੋ ਲੈ ਆਉਣਾ ਕਰ।
ਹਾਂ, ਹੈਗੀ ਹੈਗੀ, ਊਂ ਕੱਦ ਕਾਠ ਸੋਹਣਾ ਕਰ ਜੂਗੀ।
ਹਾਂ ਹਾਂ ਹਾਂ, ਬਰੀਕੀ ਬਰੂਕੀ ਵਾਲੀ ਆ।
ਕੱਟੀ ਆ ਗਈ ਬਰੀਕ, ਕੱਦ ਕਾਠ ਵੀ ਸੋਹਣਾ ਕਰੂਗੀ।
ਹਾਂਜੀ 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 ਹਾਂਜੀ।
ਥੋੜੀ ਜਿਹੀ ਟਾਇਲ ਚੋਂ ਘੱਟ ਆਈ ਹੋਈ ਆ ਜੇ ਕਹਿ ਲਈਏ ਆਪਾਂ ਹਨਾ, ਥੋੜੀ ਜਿਹੀ ਘੱਟ ਚਾਰ ਵਾਲੀ ਸੱਜਣ ਕੋਲੋਂ ਆਈ ਹੋਈ ਆ। ਥਣ ਆ ਗਏ ਇਹਦੇ ਤਕਰੀਬਨ ਸਿੰਗਲ ਚਾਰ ਹੀ, ਬਾਕੀ ਉੱਦਾਂ ਬਰੀਕ ਆ ਗਈ। ਫੁੱਲ ਰੇਟ ਅੱਗੇ ਜੀ ਇਹਦਾ ਕੀ ਰਹੂਗਾ?
ਇਹ ਰੇਟ ਦੇ ਦਾਂ 27,000 ਦੇਵਾਂਗੇ।
ਫਿਕਸ ਜਮੀ?
26,000 ਦੇ ਦਾਂਗੇ ਬਸ।
26 ਦੀ ਹੋ ਜੂਗੀ, ਮਾਨਤਾਨ ਹੋ ਜੂ?
ਹਾਂਜੀ, 26,000 ਕਰਦਾ ਹੀ ਕਰਦਾ।
ਆ ਮਾਨਤਾਨ ਬਾਈ ਕਹਿੰਦਾ 26,000 ਚੋਂ ਕਰ ਦਾਂਗੇ। ਤੇ ਹੁਣ ਮਾਰਦੇ ਆ ਜਰਸੀ ਵੱਛੀ ਤੇ ਕੈਮਰਾ, ਧੋਰ ਖੋਲ ਕੇ ਇਹਨੂੰ ਵੀ।
ਲਓ ਜੀ।
ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਉਮਰ ਹੈਗੀ ਹੈ 7-8 ਮਹੀਨੇ ਦੀ, 7 ਮਹੀਨੇ ਦੀ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ ਬਾਈ?
ਹਾਂ, ਚਾਰ ਆ ਜੀ।
ਹਾਂ, ਥਣਾਂ ਦੀ ਸਮੱਸਿਆ ਆਈ ਨੇ ਕਈ ਵਾਰੀ, ਫਾਲਤੂ ਨਾ ਹੋਣ।
ਨਾ ਜੀ ਨਾ ਜੀ, ਉਹ ਆਪਾਂ ਪਹਿਲਾਂ ਦੱਸ ਰਹੇ ਵੀਡੀਓ ਜੀ।
ਐਂ ਘੁਮਾ ਦੀ ਮੈਟਾਂ ਤੇ ਇਹਨੂੰ ਇੱਧਰ।
ਹਾਂਜੀ, ਕੋਈ
ਕਿੰਨੀ ਉਮਰ ਦੱਸਿਆ ਬਾਈ ਦੀ?
7 ਕੁ ਮਹੀਨਿਆਂ ਦੀ ਹੈ, 6-7 ਮਹੀਨੇ ਦੀ।
ਆਏ ਬਾਈ ਕਹਿੰਦਾ ਹੈਗੀ ਆ 6-7 ਮਹੀਨਿਆਂ ਦੀ।
ਹਾਂ
ਆ ਗਈ ਪੰਜਾਬ ਵਾਲੀ ਜਰਸੀ ਤੇ ਵੱਛੀ ਸ਼ਾਨਦਾਰ ਆ ਗਈ, ਸੋਹਣੀ ਆ।
ਹਾਂ ਹਾਂਜੀ
ਮੱਥੇ 'ਚ ਟੋਆ, ਜਿਵੇਂ ਬੋਦਾ ਕਹਿੰਦੇ ਨੇ ਭਰਾ, ਉੱਪਰ ਬੋਦਾ ਵੀ ਆ ਇਹਦੇ, ਤੇ ਅੱਖ ਮੋਟੀ ਆ ਗਈ ਜਰਸੀ ਵਾਲੀ। ਕਲਰ ਕਿਉਂਕਿ ਇਹਦੀ ਉਮਰ ਛੋਟੀ ਆ ਹਜੇ, ਕਲਰ ਇਹਨੇ ਮੇਰਾ ਖਿਆਲ ਆ ਬਾਈ ਕਈ ਬਦਲਨੇ ਨੇ ਹਨਾ, ਜਦੋਂ ਤੱਕ ਜਾ ਕੇ ਵੱਡੀ ਹੋਊਗੀ, ਰੈਡੀ ਹੋਊਗੀ।
ਹਾਂਜੀ ਹਾਂਜੀ।
ਉਦਾਂ ਮਜ਼ਬੂਤ ਸਟਰਕਚਰ ਦੀ ਆ ਗਈ ਤੇ ਲੰਬੀ ਲੰਬੀ ਬਹੁਤ ਹੈ ਕਰੀ। ਇੱਧਰਲੇ ਬੰਨਿਓਂ ਦਿਖਾ ਦੀ, ਇੱਥੋਂ ਸਾਈਡ ਤੇ ਇੱਥੋਂ ਦਿਖਾ ਦੇ, ਛੱਡ ਦੇ ਇੱਕ ਮਿੰਟ।
ਬੂਥ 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 ਵਾਲਾ ਬਹੁਤ ਸੋਹਣੀ ਜੀ।
ਹਾਂ, ਇੱਥੋਂ ਦਿਖਾ ਦੇ ਲੰਬਾਈ ਲੰਬੂਈ ਇਹਦੀ। ਇਹਦੇ ਕਿੰਨੇ ਪੈਸੇ ਲੈ ਲਾਂਗੇ ਵੱਛੀ ਦੇ ਬਾਈ?
ਇਹ 17,000 ਦੀ ਦੇ ਦਾਂਗੇ।
ਮਾਨ ਤਾਨ ਜਾਂ ਕੋਈ ਕਰ ਦਾਂਗੇ।
ਕਰ ਦਾਂਗੇ। ਹਾਂਜੀ।
ਤੇ ਹੁਣ ਗੈਰੀ ਆ ਜਾ ਕੱਟੀ ਤੇ ਆ ਗਈ ਨੀਲੀ ਰਾਵੀ ਚ।
ਦੱਸ ਦਿਖਾ ਦੇ ਦਿਖਾ ਦੇ।
ਇਹਦੀ ਅੱਖਾਂ ਦਿਖਾ ਦੋਨੇ ਨੇੜੇ ਆ ਕੇ ਪਹਿਲਾਂ ਅੱਖਾਂ 'ਚ ਹੀ ਦਿਖਾ ਦੇ, ਜਵਾਬ ਦੋਨੇ ਅੱਖਾਂ 'ਚ ਹੈਗੇ ਨੇ ਇਹਦੇ। ਇੱਧਰਲੀ ਵੀ ਦਿਖਾ ਤੇ ਪਰਲੀ ਵੀ ਦਿਖਾ।
ਸਿੰਗ ਵੀ ਹਿਲਦੇ ਨਹੀਂ ਦੇਖੋ, ਸਿੰਗ ਵੀ ਹਿਲਦੇ।
ਤੇ ਅੱਛਾ ਮੀਣੀ ਹੈ ਆ, ਮੀਣੀ ਆ ਗਈ ਗੈਰੀ ਓਏ, ਸਿੰਗ ਵੀ ਹਲਦੇ ਆ ਦੋਨੇ।
ਹਾਂਜੀ।
ਉਮਰ ਛੋਟੀ ਲੱਗਦੀ ਹੈ ਇਹਦੀ ਹਨਾ,
3-4 ਕੁ ਮਹੀਨੇ ਦੇ ਉਮਰ, 4 ਕੁ ਮਹੀਨੇ, ਤਿੰਨ ਦੀ, 3-4 ਮਹੀਨੇ ਉਮਰ ਆ ਜੀ।
ਹੈ? ਠੀਕ ਆ ਗੱਲ।
ਹਾਂਜੀ।
ਆ ਉਮਰ 4 ਕੁ ਮਹੀਨਿਆਂ ਦੇ ਏੜ ਗੇੜੀ ਆ ਬਾਈ ਕਹਿੰਦਾ।
ਆ ਜਾ ਆ ਜਾ ਆ ਜਾ
ਸਿੰਗ ਦੋਨੇ ਦਿਖਾਤੇ ਹਿਲਾ ਕੇ ਤੁਹਾਨੂੰ ਹਲਦੇ, ਅੱਖਾਂ 'ਚ ਵੀ ਜਵਾਬ ਆ ਤੇ ਮੱਥੇ 'ਚ ਬੱਲ ਆ ਗਿਆ ਤੇ ਪੈਰਾਂ ਤੇ ਪੂੰਛ ਤੇ ਸਾਰੇ ਨਿਸ਼ਾਨ ਤਕਰੀਬਨ ਇਹਦੇ ਹੈਗੇ ਆ।
ਆ ਜਾ ਆ ਜਾ ਆ ਜਾ
ਪਰੇਸ਼ਾਨ ਨਾ ਕਰ, ਬੋਝ ਕੇ ਲਿਆ ਕੋਈ ਨਹੀਂ।
ਨਾ।
ਉਮਰ ਬਾਈ ਕਹਿੰਦਾ ਆ ਗਈ ਇਹਦੀ 4 ਕੁ ਮਹੀਨਿਆਂ ਦੇ ਆਸੇ-ਪਾਸੇ ਜੇ ਹੋਊਗੀ ਤਕਰੀਬਨ, ਇਦੋਂ ਜ਼ਿਆਦਾ ਵੱਡੀ ਨਹੀਂ।
ਹਾਂਜੀ ਹਾਂਜੀ। ਨਹੀਂ, ਚਾਰ ਸਿੰਗਲ।
ਥਣ ਚਾਰ ਹੀ ਨੇ ਇਹਦੇ? ਥਣ ਚਾਰ ਆ ਗਏ ਸਿੰਗਲ, ਥੋੜੀ ਜਿਹੀ ਘੱਟ ਸਾਂਭ ਆਈ ਹੋਈ ਹੈ ਨਾ।
ਹਾਂਜੀ,
ਥਣ ਚਾਰ ਆ ਗਏ। ਲੈ ਚੱਲ ਬਾਈ, ਲੈ ਚੱਲ ਐਂ ਦੀ ਘੁਮਾ ਕੇ।
ਠੀਕ ਹੈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ?
ਇਹ 16,000 ਦੀ ਦੇ ਦਾਂਗੇ ਵੀਰੇ।
ਹੈਂ?
16,000 ਦੀ।
ਫਿਕਸ ਜੀ?
ਹਾਂਜੀ।
ਇਹ ਬਾਈ ਕਹਿੰਦਾ ਦੇ ਦਾਂਗੇ 16 ਦੀ। ਉਮਰ ਤੁਹਾਨੂੰ ਮੈਂ ਇਹਦੀ ਦੱਸ ਹੀ ਦਿੱਤੀ। ਤੇ ਸਿੰਗ ਦਿਖਾ ਦੀ ਕੇਰਾ ਇਹਦੇ ਸਮਾਰ ਕੇ ਹਿਲਦੇ ਆ, ਇੱਥੇ ਰੋਕ ਕੇ ਦਿਖਾ ਦੀ, ਕਰਾ ਦੀ ਚੈੱਕ ਇੱਕ ਵਾਰੀ।
ਦਿਖਾ ਦੇ ਦਿਖਾ
ਤੇ ਹੈਗੀ ਵਧੀਆ ਕੱਟੀ, ਪਰ ਸੰਭਾਲ ਚੋਂ ਨਹੀਂ ਆਈ ਹੋਈ, ਆਪਾਂ ਤੁਹਾਨੂੰ ਐਵੇਂ ਕਹਿ ਦਈਏ।
ਲਓ ਜੀ, ਲੈ ਦੋਨੇ।
ਠੀਕ ਹੈ ਗੱਲ। ਹਾਂ, ਸਿੰਗ ਇਹਦੇ ਦੋਨੇ ਹਲਦੇ ਨੇ। ਇਹ ਬਾਈ ਕਹਿੰਦਾ ਹੋ ਜੂਗੀ 16,000 ਦੀ।
ਲੂਈ ਲਾਈ ਸਾਰੀ, ਲੂਈ ਲਾਈ ਸਾਰੀ ਦੁੱਧ ਵਾਲੀ, ਸਾਰੀ ਲੂਈ ਦੁੱਧ ਵਾਲੀ ਆ।
ਆ ਨੰਬਰ ਬੋਲ ਦਿਓ ਜੀ।
ਨੰਬਰ 97795 6218 ਜੀ।
ਹਾਂਜੀ, 97795 62218।
ਹਾਂਜੀ।
ਤੇ ਪਸ਼ੂਆਂ ਤੇ ਮਾਰਦੇ ਕਰੀ ਇੱਕ ਵਾਰੀ ਸਾਰਿਆਂ ਦੇ ਕੈਮਰਾ, ਕੱਟੀ ਤੋਂ ਲਾ ਕੇ, ਵੱਛੀ ਤੋਂ ਲਾ ਕੇ, ਇੱਧਰ ਪਾਲਣ ਵਾਲੀ ਕੱਟੀ ਤੇ ਉਧਰਲੇ ਬੰਨੇ ਜਿਵੇਂ ਉਹ ਡੱਬੀ ਵਹਿੜ ਆ ਗਈ ਪਹਿਲਾ ਸੂਆ, ਤੇ ਇੱਕ ਤੁਹਾਨੂੰ ਪਰਲੇ ਪਾਸੇ ਮੱਝ ਦਿਖਾਤੀ ਆਪਾਂ ਨੇ।
ਆ ਥਣ ਦੇਖੋ ਬੱਚੇ ਕਿੰਨਾ ਵਧੀਆ ਕੱਢੇ ਨੂੰ।
ਹਾਂ, ਥਣ ਜਿੱਦਾਂ ਜਿੱਦਾਂ ਇਹਨੂੰ ਚਬਾਈਆਂ ਲੱਗਣਗੀਆਂ ਉਦਾਂ ਉਦਾਂ ਸੋਹਣਾ ਬਣਾਊਗੀ ਥਣ, ਅੱਗੇ ਜਾ ਕੇ ਅਡਰ ਵੀ ਸੋਹਣਾ ਬਣਾਊਗੀ ਡੰਗ ਤੇ। ਤੇ ਬਾਕੀ ਜਿੰਨਾ ਕੁ ਜੈਨੂਅਨ ਬੋਲਾ ਦੀ ਬਾਈ ਨੇ ਓਨਾ ਕੁ ਦੱਸਿਆ ਤਕਰੀਬਨ।
ਵੀਰੇ ਇਹਨਾਂ ਦਾ ਕਹਿੰਦਾ ਨਿਆਣਾ ਪਾਲਾ, ਮੈਂ ਪਾ ਕੇ ਬੈਠਾ ਰੱਖਿਆ, ਮਰਜ਼ੀ ਲੱਗਾ ਨਾ ਇਹ ਮਰਜ਼ੀ ਲੈ ਚੱਲ, ਇਹ ਮਰਜ਼ੀ ਬੈਠਾ, ਕੋਈ ਚੱਕਰ ਹੀ ਨਹੀਂ ਵਿੱਚ ਇੰਨੀ ਬੱਚੀ ਚੰਗੀ।
ਠੀਕ ਹੈ ਗੱਲ। ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ।
ਹਾਂ।
ਧੰਨਵਾਦ।